ਮਤਲਬ ਜਿਵੇਂ ਫਾਜ਼ਿਲਕਾ ਦੀ ਮਸ਼ਹੂਰ ਆ ਜਾਂ ਪਟਿਆਲੇ ਦੀ ਜੁੱਤੀ ਮਸ਼ਹੂਰ ਆ, ਕਰਾਚੀ ਦੀ ਮਸ਼ਹੂਰ ਆ, ਹੈ ਨਾ?
ਹਾਂਜੀ, ਇਸ ਤਰ੍ਹਾਂ ਇੱਥੋਂ ਦੀ ਮਸ਼ਹੂਰ ਜੁੱਤੀ ਸੀ।
ਪੂਰ ਮੱਲ ਮੁਸਲਮਾਨ ਸੀਗਾ, ਉਹਦਾ ਚੁਬਾਰਾ ਸੀਗਾ, ਕੱਚਾ ਸੀ ਉਹ ਵੀ।
ਹਾਂ ਹਾਂ, ਉਹ ਵੀ ਚਮੜੇ ਦਾ ਹੀ ਕੰਮ ਉਹਦੇ ਕੋਲ ਹੈਗਾ ਸੀ।
ਹੂੰ।
ਇੱਕ ਬੰਦਾ ਪਾਕਿਸਤਾਨੋਂ ਆਇਆ, ਉਹਦੇ ਕੋਲ ਪੁੱਛ ਗਿੱਛ ਕੀਤੀ, ਉਹਨਾਂ ਕਿਹਾ ਵੀ ਜਿਹੜਾ ਇਲਾਕਾ ਹੈ
ਹਾਂ।
ਉਹ ਡਾਕੂ ਆਏ, ਹਮਲਾ ਕਰਾਂਗੇ, ਮਾਰ ਕੁੱਟ ਦਿਆਂਗੇ ਤੇ ਬਾਕੀ ਲੁੱਟ ਲਵਾਂਗੇ।
ਹਾਂਜੀ। ਹਾਂਜੀ।
ਇਹ ਨਹੀਂ ਸੀ ਪਤਾ ਜਦੋਂ ਕੇਹਰ ਸਿੰਘ ਨੂੰ ਉਹਨਾਂ ਮਾਰਨਾ ਸੀ ਤੇ
ਇੱਥੇ ਜਦੋਂ ਆਏ ਆ, ਇੱਥੇ ਗਾਈਂ ਖੁੱਭ ਜਾਂਦੀਆਂ ਸਨ।
ਅੱਛਾ।
ਇੰਨਾ ਮਤਲਬ ਵੀ ਮਾੜਾ ਹਾਲ ਸੀ।
ਇਹ ਪਿੰਡ ਹੈ ਲਮੋਚੜ ਕਲਾਂ। ਕਿਸੇ ਵਕਤ ਪੰਜਾਹ ਸੱਠ ਘਰ ਸੀਗੇ ਇਸ ਪਿੰਡ ਦੇ ਵਿੱਚ ਔਰ ਕੱਚਾ ਪਿੰਡ ਸੀਗਾ। ਇੱਕ ਮਸਜਿਦ ਪੱਕੀ ਸੀ ਔਰ ਇੱਕ ਦੋ ਮਕਾਨ ਪੱਕੇ ਸੀਗੇ। ਫਿਰੋਜ਼ਪੁਰ ਜ਼ਿਲ੍ਹਾ ਲੱਗਦਾ ਸੀ ਇਸ ਪਿੰਡ ਨੂੰ ਤੇ ਵਕਤ ਗੁਜ਼ਰਿਆ ਤੇ ਪਿੰਡ ਬਹੁਤ ਖੂਬਸੂਰਤ ਬਣ ਗਿਆ। ਵੱਡਾ ਪਿੰਡ, ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਹੈ ਇਹ ਲਮੋਚੜ ਕਲਾਂ ਤੇ ਬਹੁਤ ਖੂਬਸੂਰਤ ਦਾਸਤਾਨ ਵੀ ਜੁੜੀ ਹੈ ਇਸ ਪਿੰਡ ਦੇ ਨਾਲ। ਕਹਿੰਦੇ ਨੇ ਕਿ ਇੱਥੋਂ ਦੀ ਜੁੱਤੀ ਬੜੀ ਮਸ਼ਹੂਰ ਸੀਗੀ। ਸਾਰੇ ਹੀ ਲੋਕਾਂ ਦਾ ਇੱਕੋ ਹੀ ਕਿੱਤਾ ਸੀਗਾ, ਜੁੱਤੀ ਬਣਾਉਣਾ। ਬਹੁਤ ਦੂਰ ਤੱਕ ਵਿਕਦੀ ਸੀ ਇੱਥੋਂ ਦੀ ਜੁੱਤੀ। ਇੱਕ ਹੋਰ ਦਾਸਤਾਨ ਹੈ ਲਾਗੇ ਦੇ ਪਿੰਡ ਦੀ, ਉਹ ਹੈ ਡਾਕੂ ਦੀ ਦਾਸਤਾਨ। ਕਿੱਦਾਂ ਉਸ ਡਾਕੂ ਨੇ ਹਮਲਾ ਕੀਤਾ ਉਸ ਆਦਮੀ ਤੇ ਤੇ ਕੀ ਵਾਪਰਿਆ ਉਸ ਡਾਕੂ ਦੇ ਨਾਲ, ਇਹ ਸਾਰੀ ਦਾਸਤਾਨ ਸੁਣਦੇ ਹਾਂ ਪਿੰਡ ਵਾਸੀਆਂ ਦੀ ਜ਼ੁਬਾਨੀ।
ਮੇਰਾ ਨਾਮ ਅਮੀ ਚੰਦ, ਅਠੱਤਰ ਤੋਂ ਅਠਾਨਵੇਂ ਮੈਂ ਪਿੰਡ ਦਾ ਸਰਪੰਚ ਰਿਹਾ, ਵੀਹ ਸਾਲ ਲਗਾਤਾਰ।
ਅੱਛਾ, ਤੇ ਇਸ ਪਿੰਡ 'ਚ ਤੁਸੀਂ ਪਾਕਿਸਤਾਨ ਦੇ ਉਹ ਉਸ ਸਾਈਡ ਤੋਂ ਆਏ ਹੋ ਜਾਂ ਪਹਿਲਾਂ ਹੀ ਇੱਥੇ ਆਬਾਦ ਸੀਗੇ?
ਅਸੀਂ ਪਾਕਿਸਤਾਨ ਨੂੰ ਜ਼ਿਲ੍ਹਾ ਮਿੰਟਗੁਮਰੀ, ਸਾਡਾ ਪਿੰਡ ਸ਼ਾਦੇ ਵਾਲਾ ਸੀ, ਉੱਥੋਂ ਅਸੀਂ ਆਏ। ਪਹਿਲੇ ਕੱਚੀਆਂ ਲਾਟਾਂ ਅਸੀਂ ਪਿੰਡ ਸ਼ੇਖਾਂ ਵਿੱਚ ਤਿੰਨ ਸਾਲ ਬਿਤਾਏ।
ਹਾਂਜੀ।
ਉਸ ਤੋਂ ਬਾਅਦ ਸਾਡੀ ਅਲਾਟਮੈਂਟ ਜਿਹੜੀ ਸੀ ਪਿੰਡ ਲਮੋਚੜ ਕਲਾਂ ਹੋਈ, ਅਸੀਂ ਇੱਥੇ ਪਿੰਡ ਲਮੋਚੜ ਕਲਾਂ ਆ ਗਏ। ਇੱਥੋਂ ਦੀ ਜਿਹੜੀ ਵਸਨੀਕ ਸੀ, ਇੱਥੇ ਇੱਕ ਆਹ ਬਣੀ ਵੀ ਸੀ, ਮੌਲਵੀਆਂ ਦੀ ਸੀ, ਮਸੀਤ ਬਣੀ ਹੋਈ ਸੀ।
ਹਾਂਜੀ, ਮਸੀਤ ਬਣੀ ਹੋਈ ਸੀ। ਅੱਛਾ ਜੀ।
ਆਹੋ, ਮਸੀਤ ਬਣੀ ਹੋਈ ਸੀ, ਜਿਹਨੂੰ ਫਿਰ ਅਸਾਂ ਗੁਰਦੁਆਰੇ ਦੀ ਸ਼ਕਲ ਵਿੱਚ ਬਦਲਿਆ।
ਹਾਂਜੀ।
ਅਤੇ ਆਮ ਜਿਹੜੀ ਸੀ ਇੱਥੇ ਆਬਾਦੀ ਜਿਹੜੀ ਸੀ, ਸਾਡੇ ਆਉਣ ਤੋਂ ਪਹਿਲੇ ਪਤਾ ਚੱਲਿਆ ਵੀ ਚਮੈਰਾਂ ਦੀ ਸੀ।
ਅੱਛਾ,
ਲਮੋਚੜ ਜੁੱਤੀ ਇੱਥੋਂ ਦੀ ਮਸ਼ਹੂਰ ਸੀ।
ਲਮੋਚੜ ਜੁੱਤੀ ਮਤਲਬ ਜਿਵੇਂ ਫਾਜ਼ਿਲਕਾ ਦੀ ਮਸ਼ਹੂਰ ਆ ਜਾਂ ਪਟਿਆਲੇ ਦੀ ਜੁੱਤੀ ਮਸ਼ਹੂਰ ਆ, ਕਰਾਚੀ ਦੀ ਮਸ਼ਹੂਰ ਆ, ਹੈ ਨਾ?
ਹਾਂਜੀ, ਇਸ ਤਰ੍ਹਾਂ ਇੱਥੋਂ ਦੀ ਮਸ਼ਹੂਰ ਜੁੱਤੀ ਸੀ।
ਉਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੋਂ ਦੀ ਹੀ ਮਸ਼ਹੂਰ ਜੁੱਤੀ ਸੀਗੀ?
ਇੱਥੇ ਸਾਨੂੰ ਜਦੋਂ ਆਇਆ ਜੁੱਤੀਆਂ ਦੇ ਬਣਾਉਣ ਵਾਲੇ ਸੰਦ ਮਿਲੇ,
ਅੱਛਾ।
ਇੱਕ ਬੰਦਾ ਪਾਕਿਸਤਾਨ ਨੂੰ ਆਇਆ, ਉਹਦੇ ਕੋਲ ਪੁੱਛ ਗਿੱਛ ਕੀਤੀ।
ਹਾਂ।
ਉਹਨਾਂ ਕਿਹਾ ਵੀ ਜਿਹੜਾ ਇਲਾਕਾ ਐਂ ਕਰਕੇ ਦੱਸਦਾ ਅਗਲਾ ਵੀ ਇੱਦੇ ਆ ਰਹਿੰਦੇ ਸਨ, ਇੱਦੇ ਮੌਲਵੀ ਰਹਿੰਦੇ ਸਨ, ਇੱਦੇ ਉਹ ਸਨ, ਆਹ ਜਿੰਨਾ ਵਿਹੜਾ ਸੀ ਇਹ ਜੁੱਤੀਆਂ ਨਵੀਆਂ ਬਣਾਉਂਦਾ ਸੀ।
ਅੱਛਾ ਅੱਛਾ।
ਇਸ ਤਰ੍ਹਾਂ ਦੇ ਹਾਲਾਤ ਸਨ ਜਿੱਦਾਂ ਅਸੀਂ ਆਏ ਪਾਕਿਸਤਾਨ ਨੂੰ ਤਾਂ।
ਤੇ ਬਾਊ ਜੀ, ਉਸ ਵਕਤ ਘਰ ਕਿਵੇਂ ਸੀਗੇ? ਕੱਚੇ ਸੀਗੇ ਜਾਂ ਪੱਕੇ ਸੀਗੇ, ਕਿਸ ਤਰ੍ਹਾਂ ਦੇ ਹੈਗੇ ਸੀ?
ਇੱਥੇ ਇੱਕ ਮਕਾਨ ਪੱਕਾ ਸੀ ਸਿਰਫ, ਤੇ ਜਾਂ ਇਹ ਮਸੀਤ ਪੱਕੀ ਸੀ ਉਸ।
ਅੱਛਾ ਜੀ। ਹੂੰ। ਮਸੀਤ ਪੱਕੀ ਸੀ ਜਿੱਥੇ ਗੁਰਦੁਆਰਾ ਸਾਹਿਬ ਬਣਿਆ।
ਹਾਂ, ਬਾਕੀ ਇਹ ਸਾਰਾ ਪਿੰਡ ਕੱਚਾ ਸੀ।
ਹਾਂ।
ਬਾਅਦ ਵਿੱਚ ਹੀ ਪੱਕੇ ਲੋਕਾਂ ਬਣਾਏ ਨੇ।
ਹੌਲੇ ਹੌਲੇ ਕਰਕੇ।
ਤੇ ਜਿਹੜੀਆਂ ਗਲੀਆਂ ਸੀਗੀਆਂ, ਉਹ ਐਵੇਂ ਡਿੰਗੀਆਂ ਟੇਢੀਆਂ ਸੀਗੀਆਂ ਜਾਂ ਸਿੱਧੀਆਂ ਹੀ ਬਿਲਕੁਲ ਬਣੀਆਂ ਹੋਈਆਂ ਸੀ?
ਹਾਂਜੀ। ਨਹੀਂ, ਗਲੀਆਂ ਤਕਰੀਬਨ ਜਿਹੜੀ ਆਬਾਦੀ ਜਿਵੇਂ ਜਿਵੇਂ ਵੱਧਦੀ ਗਈ, ਕੋਈ ਸੌੜ ਪੁਣਿਆ ਹੋਇਆ ਹੈ, ਗਲੀਆਂ ਵਿੱਚ ਹੋਇਆ, ਬਾਹਰ ਖੇਤਾਂ ਵਿੱਚ ਵੀ ਹੋਇਆ ਹੈ।
ਹਾਂਜੀ। ਅੱਛਾ ਅੱਛਾ ਅੱਛਾ।
ਕਿਉਂ ਹੁਣ ਜਿਹੜਾ ਅੱਜ ਦਾ ਰਿਵਾਜ ਚੱਲ ਰਿਹਾ ਹੈ, ਖੁੱਲ੍ਹੀਆਂ ਸੜਕਾਂ ਚਾਹੀਦੀਆਂ ਨੇ, ਕੰਬਾਈਨਾਂ ਚੱਲ ਪਈਆਂ, ਜੇਸੀਬੀ ਚੱਲ ਪਈ, ਹੁਣ ਬਲਦਾਂ ਵਾਲੀ ਗੱਲ ਤਾਂ ਖਤਮ ਹੋ ਗਈ ਨਾ।
ਹੂੰ। ਬਲਦਾਂ ਵਾਲੇ ਜ਼ਮਾਨੇ ਚਲੇ ਗਏ, ਗੁਜ਼ਰ ਗਏ ਵਕਤ।
ਅੱਛਾ, ਜੇ ਵਕਤ ਉਹ ਗੁਜ਼ਰ ਗਏ ਤੇ ਫਿਰ ਇਹਨਾਂ ਨੂੰ ਰਾਹ ਵੀ ਖੁੱਲ੍ਹੇ ਚਾਹੀਦੇ ਨੇ, ਜਿਹੜੀ ਹੁਣ ਨਵਾਂ ਯੁੱਗ ਮਸ਼ੀਨਰੀ ਆ ਗਈ ਹੈ।
ਹਾਂ। ਹਾਂਜੀ।
ਤੇ ਇਸ ਤਰ੍ਹਾਂ ਦਾ ਮਾਹੌਲ ਵੇ ਬਣਦਾ ਬਣਦਾ ਆਬਾਦੀ ਵੱਧ ਗਈ।
ਵੱਧ ਗਈ ਆਬਾਦੀ।
ਤੇ ਜਿੱਥੇ ਹੁਣ ਮੈਂ ਜਿੰਨਾ ਕੁ ਵਿਹੜਾ ਸਾਡਾ ਸੀ, ਉਹਦੇ ਵਿੱਚ ਅਸੀਂ ਚਾਰ ਪੰਜ ਘਰ ਹੋ ਗਏ।
ਹਾਂ। ਹੁਣ ਇੱਥੇ ਪਿੰਡ ਦੇ ਵਿੱਚ ਕੋਈ ਪੁਰਾਣੀ ਚੀਜ਼ ਹੋਣੀ ਹੈ ਕੋਈ, ਜਿਵੇਂ ਤੁਸੀਂ ਅ, ਮਸਜਿਦ ਦੱਸੀ ਆ ਵੀ ਮਸਜਿਦ ਹੈਗੀ ਸੀ ਪਹਿਲੇ, ਹੋਰ ਕੋਈ ਪੁਰਾਣਾ ਘਰ ਹੋਵੇ ਜਾਂ ਪੁਰਾਣਾ ਇਸ ਟਾਈਮ ਤੇ ਖੰਡਰ ਹੋ ਚੁੱਕਿਆ ਹੋਵੇ, ਕੋਈ ਨਿਸ਼ਾਨੀ ਹੋਵੇ ਪੁਰਾਣੀ?
ਇੱਥੇ ਇੱਕ ਪੁਰਾਣਾ ਘਰ ਹੈਗਾ ਸੀ,
ਅੱਛਾ ਜੀ।
ਮੇਰਾ ਖਿਆਲ ਹੈ ਉਹਦਾ ਵੀ ਉਹਨਾਂ ਸੁਧਾਰ ਕਰ ਲਿਆ ਹੈ।
ਔਰ ਵਕਤ ਦੇ ਹਿਸਾਬ ਨਾਲ ਉਮਰ ਦਰਾਜ਼, ਅਰਸਾ ਦਰਾਜ਼ ਹੋ ਗਿਆ, ਉਹ ਵੀ ਘਰ ਡਿੱਗਣ ਵਾਲੇ ਹੋ ਜਾਂਦੇ ਆ ਫਿਰ।
ਆਹ ਉਹ ਆਖੋ ਬਸ ਇਹੀ ਮਕਾਨ ਇੱਕ ਪੱਕਾ ਹੈਗਾ ਸੀ, ਤੇ ਉਹ ਵੀ ਹੁਣ ਉਹ ਤਾਂ ਮੇਰਾ ਕੱਚਾ ਹੀ ਸੀ ਚਾਚੇ ਮਕਾਨ ਦਾ, ਕਿ
ਹਾਂ। ਅੱਛਾ
ਉਹ ਕੱਚਾ
ਬਸ ਇੱਕ ਮਕਾਨ ਹੀ ਪੱਕਾ ਹੈਗਾ ਸੀ ਤੇ ਇੱਕ ਮਸੀਤ ਪੱਕੀ ਸੀ।
ਅੱਛਾ।
ਹੁਣ ਇਸ ਵਕਤ ਮੇਰਾ ਖਿਆਲ ਹੈ ਵੀ ਕੋਈ ਘਰ ਕੱਚਾ ਨਹੀਂ ਰਹਿਣਾ ਸਾਡੇ ਪਿੰਡ ਵਿੱਚ।
ਹੁਣ ਤਾਂ ਸਾਰੇ ਹੀ ਪੱਕੇ ਹੈਗੇ ਤੇ ਹੈਗੇ ਵੀ ਮੌਜਾਂ ਮੌਜਾਂ ਬਣੀਆਂ ਪਈਆਂ ਗਲੀਆਂ ਦੀਆਂ, ਹਨਾ?
ਹਾਂ, ਮੌਜਾਂ ਵੀ ਇੱਥੇ ਜਿੱਦਾਂ ਆਏ ਆ, ਇੱਥੇ ਗਾਈਂ ਖੁੱਭ ਜਾਂਦੀਆਂ ਸਨ।
ਅੱਛਾ।
ਇਹਨਾਂ ਮਤਲਬ ਵੀ ਮਾੜਾ ਹਾਲ ਸੀ ਪਿੰਡ ਦਾ ਜੀ।
ਪਿੰਡ ਦਾ ਮਾੜਾ ਹਾਲ ਸੀ।
ਨਮੀ ਬਹੁਤ ਸੀ।
ਤੇ ਅ, ਜਦੋਂ ਤੁਸੀਂ ਆਏ ਹੋ,
ਹਾਂਜੀ
ਉਸ ਤੋਂ ਬਾਅਦ ਘਰ ਸਾਰੇ ਕੱਚੇ ਸੀਗੇ ਔਰ ਇੱਕ ਮਕਾਨ ਤੁਸੀਂ ਦੱਸਿਆ ਪੱਕਾ ਹੈ।
ਹਾਂਜੀ।
ਹੋਰ ਕੋਈ ਦਰਖਤ ਪਿੰਡਾਂ ਦੇ ਵਿੱਚ ਹੋਣ, ਅਲੱਗ ਜਿਹੀ ਤਰ੍ਹਾਂ ਦੇ ਦਰਖਤ ਇਸ ਟਾਈਮ ਤੇ ਨਹੀਂ ਹੈਗੇ, ਜਾਂ ਕੋਈ ਇਸ ਟਾਈਮ ਤੇ ਹੈਗਾ ਪਿੱਪਲ ਬੋਹੜ ਵਗੈਰਾ, ਇਸ ਤਰ੍ਹਾਂ ਦੇ ਦਰਖਤ ਹੈਗੇ ਸੀ?
ਬਹੁਤ ਸਾਰਾ ਇੱਥੇ ਪਿੱਪਲ ਸੀ,
ਪਿੱਪਲ ਜ਼ਿਆਦਾ ਸੀਗੇ।
ਟਾਹਲੀ, ਪਿੱਪਲ, ਕਿੱਕਰ।
ਬਹੁਤ ਵੱਡੇ ਵੱਡੇ ਟਾਹਲੀ, ਟਾਹਲੀਆਂ ਬੜੀਆਂ ਵੱਡੀਆਂ ਸਨ।
ਅੱਛਾ ਜੀ।
ਤੇ ਜਿਵੇਂ ਜਿਵੇਂ ਤੁਹਾਨੂੰ ਦੱਸਿਆ ਵੀ ਆਬਾਦੀ ਵਧੀ ਏ, ਜਗ੍ਹਾ ਦੀ ਸੌੜ ਹੁੰਦੀ ਗਈ, ਉਹ ਲੋਕ ਕੱਟਦੇ ਗਏ।
ਹਾਂ, ਫਿਰ ਕੱਟਦੇ ਗਏ। ਹੂੰ।
ਵੱਡੇ ਰੁੱਖਾਂ ਦਾ ਤਾਂ ਹੁਣ ਜਿਵੇਂ ਨਾਂ ਹੀ ਨਹੀਂ ਰਹਿ ਗਿਆ।
ਹਾਂ।
ਤੇ ਅ, ਬਾਊ ਜੀ, ਤੁਸੀਂ ਦੱਸੋ ਤੁਹਾਡਾ ਅ, ਨਾਮ ਕੀ ਹੈ ਜੀ?
ਸੁਬੇਗ ਸਿੰਘ ਜੀ ਮੇਰਾ ਨਾਮ।
ਸੁਬੇਗ ਸਿੰਘ ਜੀ।
ਹਾਂਜੀ।
ਤੁਸੀਂ ਇੱਥੇ ਅ, ਕਾਫੀ ਸਮਾਂ ਹੋ ਗਿਆ ਤੁਹਾਨੂੰ ਬਤੀਤ ਕਰਦਿਆਂ।
ਹਾਂਜੀ ਹਾਂਜੀ।
ਤੁਹਾਡੀ ਪੈਦਾਇਸ਼ ਇੱਥੋਂ ਦੀ ਸੀਗੀ?
ਇੱਥੋਂ ਦੀ।
ਇੱਥੋਂ ਦੀ ਪੈਦਾਇਸ਼ ਹੈ।
ਹਾਂਜੀ।
ਤੁਸੀਂ ਕੁਝ ਪਿੰਡ ਦੇ ਬਾਰੇ ਦੱਸਣਾ ਚਾਹੁੰਦੇ ਹੋਵੋ ਵੀ ਇਹ ਚੀਜ਼ ਹੈਗੀ ਸੀ, ਜਿੱਦਾਂ ਉਹਨਾਂ ਨੇ ਦੱਸਿਆ ਵੀ ਜੁੱਤੀ ਕਰਕੇ ਬੜਾ ਮਸ਼ਹੂਰ ਸੀਗਾ।
ਹਾਂ, ਜੁੱਤੀ ਤਾਂ ਸਭ ਤੋਂ ਵੱਡੀ ਗੱਲ ਹੈ ਵੀ ਜੁੱਤੀ ਸਾਰਿਆਂ ਨੂੰ ਹੀ ਪਤਾ ਹੁਣ ਤਾਂ ਵੀ ਇੱਥੇ ਚਮਾਰ ਸਨ, ਜੁੱਤੀਆਂ ਬਣਦੀਆਂ ਸੀ, ਦੇਸੀ।
ਹਾਂਜੀ।
ਅਤੇ ਉਦੋਂ ਸਮੇਂ 'ਚ ਆਹ ਸੜਕ ਤੋਂ ਪਾਰ ਜੇ ਫੱਤੂਵਾੜਾ ਬਾਰਡਰ ਤੱਕ ਜਾਣਾ ਅਤੇ ਬੂਟੇ ਇੱਧਰ ਇਹ ਸਾਰੇ ਐਂ ਕਰਕੇ ਜਾਣਾ, ਪਰ ਡੰਡੀ ਹੁੰਦੀ ਸੀ।
ਅੱਛਾ, ਮਤਲਬ ਜੰਗਲ ਬੀਆਬਾਨ ਜੀ ਟਾਈਪ ਹੈਗਾ ਸੀਗਾ ਸਾਰਾ।
ਉਂਝ ਨਹੀਂ, ਹਾਂ ਵੀ ਡੰਡੀ ਹੈ ਜਿਵੇਂ ਜਾਂਦੀ ਹੈ ਨਾ, ਅਤੇ ਡੰਡੀ ਤੇ ਸਰ ਤੋਂ ਤੇ ਝੁਕ ਹੀ ਜਾਣੀ, ਉਹ ਫਿਰ ਐਂ ਕਰਦੇ ਜਾਣਾ ਤੋੜ ਤੱਕ।
ਹਾਂਜੀ। ਹਾਂ। ਅੱਛਾ।
ਅਤੇ ਖੂਹ ਹੁੰਦੇ ਸਨ, ਉਹਦੀਆਂ ਟਿੰਡਾਂ ਚੱਲਦੀਆਂ ਸਨ, ਪਾਣੀ ਆਉਂਦਾ ਸੀ, ਅਸੀਂ ਉਹਨਾਂ 'ਚ ਨਹਾਉਂਦੇ ਵੀ ਸੀ, ਪਾਣੀ ਪੀਂਦੇ ਸੀ।
ਹਾਂ। ਇੱਥੇ ਪਿੰਡ ਦੇ ਵਿੱਚ ਵੀ ਹੈਗਾ ਸੀ ਖੂਹ?
ਖੂਹ ਹੈਗੇ ਸਨ, ਦੋ ਤਿੰਨ ਹੈਗੇ ਸੀ, ਇੱਕ ਆਹ ਸੀ ਕਾਕਾ ਸਿੰਘ ਦਾ, ਖੂਹੀਆਂ ਵੀ
ਖੂਹੀਆਂ ਆਈਆਂ ਸਨ।
ਖੂਹੀਆਂ ਹੈਗੀਆਂ ਸੀ।
ਹੈਗੀਆਂ ਸਨ, ਖੂਹ ਵੀ ਹੈਗੇ ਸਨ।
ਅੱਛਾ।
ਆਹ ਇੱਕ ਫਿਰਨੀ ਸੀ ਜਿੱਥੋਂ ਆਪਾਂ ਉਹ ਮੁੰਡੇ ਨੂੰ ਪੁੱਛਿਆ, ਉੱਥੇ ਖੂਹ ਸਨ।
ਹਾਂਜੀ।
ਆਹ ਹੁਣ ਤੱਕ ਰਹੇ ਨੇ, ਹੁਣ ਪੂਰੇ ਗਏ ਨੇ ਥੋੜ੍ਹੇ ਸਾਲ ਪਿੱਪਲ।
ਪਿੱਪਲ ਵੀ ਹੈਗੇ ਸਨ।
ਹੁਣ ਉਹ ਵੀ ਵਕਤ ਦੇ ਹਿਸਾਬ ਨਾਲ ਵੀ ਟਿਊਬਵੈੱਲ ਆ ਗਏ ਤੇ ਖੂਹ ਪੂਰ ਦਿੱਤੇ ਗਏ।
ਹਾਂਜੀ ਹਾਂਜੀ।
ਤੇ
ਬਾਕੀ ਇਹ ਜਿਹੜੇ ਨੇ ਕਈ ਘਰ ਇੱਥੇ ਇੱਥੋਂ ਦੇ ਕਾਫੀ ਘਰ ਬੈਠੇ ਨੇ ਜਿਹੜੇ ਇਹ ਪਾਕਿਸਤਾਨ ਵੇਲੇ ਦੇ ਇੱਥੇ ਦੇ ਨੇ, ਦੋ ਤਿੰਨ ਸੌ ਸਾਲ ਤੋਂ ਹੀ ਨੇ ਇੱਥੇ, ਇੱਥੋਂ ਦੇ।
ਅੱਛਾ, ਮਤਲਬ ਇੱਥੇ ਹੀ ਹੈਗੇ ਨੇ ਉਹਨਾਂ ਦੇ ਬਜ਼ੁਰਗ,
ਉਹ ਚਲੇ ਗਏ, ਅਗਾਂਹ ਨਵੇਂ ਆ ਗਏ, ਪੀੜ੍ਹੀ ਹੈਗੀ ਉਹ ਲੱਗੀ ਆਉਂਦੀ।
ਅ, ਉਹਨਾਂ ਦੇ ਪੀੜ੍ਹੀ ਹੈਗੀ ਹੈ। ਅਗਰ ਇੱਥੋਂ ਹਿਸਾਬ ਲਗਾਈਏ ਤਾਂ ਬਾਊ ਜੀ, ਇੱਧਰ ਪਾਕਿਸਤਾਨ ਕਿੰਨੀ ਦੂਰ ਪੈ ਜਾਂਦਾ ਆਪਾਂ ਨੂੰ?
ਇੱਥੋਂ ਸੱਤ ਕਿਲੋਮੀਟਰ।
ਸੱਤ ਕਿਲੋਮੀਟਰ ਬਹੁਤ ਦੂਰ ਹੈ।
ਹਾਂਜੀ।
ਅੱਛਾ, ਇੱਕ ਤੁਸੀਂ ਨਾਲ ਦੇ ਪਿੰਡ ਦੀ, ਲਾਗੇ ਦੇ ਪਿੰਡ ਦੀ ਕਹਾਣੀ ਦੱਸ ਰਹੇ ਸੀਗੇ ਡਾਕੂ ਦੀ।
ਹਾਂ, ਇਹ ਮੁ- ਹਾਂ, ਮੁਰਕ ਵਾਲੇ ਇੱਥੇ ਡਾਕੂ ਪਿਆ ਸੀ, ਫੌ ਫੌਜਾ ਸਿੰਘ ਡਾਕੂ ਗਰੁੱਪ ਸੀ।
ਅੱਛਾ, ਡਾਕੂ ਫੌਜਾ ਸਿੰਘ।
ਹਾਂਜੀ। ਉਹਨੇ ਫਿਰ ਉੱਥੇ ਕਤਲੇਆਮ ਕੀਤੀ ਸੀ, ਫਿਰ ਫੌਜੀ ਨੂੰ ਹੀ ਬਰਛਾ ਵੱਜ ਗਿਆ ਸੀ, ਡਾਕੂ ਨੂੰ ਹੀ। ਉਹ ਗੱਡੇ ਹੇਠਾਂ ਜਿਹੜਾ ਲੁਕਿਆ ਸੀ ਨਾ ਬੰਦਾ, ਕੇਹਰ ਸਿੰਘ ਨਾਂ ਦਾ, ਉਹਨੇ ਬਰਛਾ ਮਾਰਤਾ ਸੀ।
ਅੱਛਾ।
ਫਿਰ ਫੌਜੀ ਨੇ ਕਿਹਾ ਤੇ ਬੰਦੇ ਨੇ ਵੀ ਆ ਜਾਓ ਹੁਣ ਨਿਕਲ ਚੱਲੋ।
ਅੱਛਾ, ਫਿਰ ਉਹ ਫੌਜੇ ਡਾਕੂ ਨੂੰ ਲੈ ਕੇ ਉੱਥੇ ਚਲੇ ਗਏ।
ਨਿਕਲ ਗਏ, ਨਿਕਲ ਗਿਆ ਘੋੜਿਆਂ 'ਤੇ ਸੀ।
ਅੱਛਾ।
ਮੈਨੂੰ ਵੀ ਉੱਥੇ ਮੇਰਾ ਇੱਕ ਬੇਲੀ ਸੀ, ਉਹ ਮੈਨੂੰ ਦੱਸਦਾ ਸੀ ਵੀ ਇਸ ਤਰ੍ਹਾਂ ਹੋਇਆ ਸੀ ਉੱਥੇ।
ਹਾਂ ਹਾਂ।
ਫਿਰ ਮੈਨੂੰ ਦੱਸਿਆ ਉਹਨੇ ਇੱਥੇ ਚੌਂਕ 'ਚ ਇੱਥੇ ਭੂਰ ਮੱਲ ਸੀ ਮੁਸਲਮਾਨ, ਉਹਦਾ ਚੁਬਾਰਾ ਸੀ ਕੱਚਾ ਸੀ ਉਂਝ।
ਪੂਰ ਮੱਲ ਮੁਸਲਮਾਨ ਸੀਗਾ, ਉਹਦਾ ਚੁਬਾਰਾ ਸੀਗਾ, ਕੱਚਾ ਸੀ ਉਹ ਵੀ।
ਹਾਂ ਹਾਂ, ਉਹ ਵੀ ਚਮੜੇ ਦਾ ਹੀ ਕੰਮ ਉਹਦੇ ਕੋਲ ਹੈਗਾ ਸੀ।
ਹੂੰ। ਅੱਛਾ।
ਉਹ ਬੜਾ ਲੈਣ ਲੱਟ ਬੰਦਾ।
ਉਹਦੇ ਘਰੇ ਉਹਨੇ ਡਾਕਾ ਮਾਰਨ ਵਾਸਤੇ ਉਹ
ਨਾ ਨਾ, ਉਹ ਜੱਟਾਂ ਘਰ ਮਾਰਿਆ।
ਜੱਟਾਂ ਘਰੇ ਮਾਰਿਆ ਸੀ।
ਹਾਂ, ਉਹਦੇ ਨਹੀਂ ਗਿਆ,
ਅੱਗੋਂ ਜੱਟ ਵੀ ਫਿਰ ਬਰਾਬਰ ਦਾ ਮੁਕਾਬਲਾ ਕਰ ਰਿਹਾ ਤੇ
ਨਹੀਂ ਮੁਕਾਬਲਾ ਨਹੀਂ ਕੀਤਾ। ਉਹ ਤਾਂ ਮਰਿਆ ਗੱਡੇ ਦੇ ਹੇਠਾਂ ਚ ਲੁੱਕ ਗਿਆ ਪਈਆਂ ਹੇਠਾਂ।
ਪੂਰੀ ਗੱਲ ਦੱਸੋ ਸਾਨੂੰ, ਕਿਸ ਤਰ੍ਹਾਂ ਉਹ ਆਇਆ, ਹਾਂਜੀ
ਉਹ ਡਾਕੂ ਆਏ, ਹਮਲਾ ਕਰਾਂਗੇ, ਮਾਰ ਕੁੱਟ ਦਿਆਂਗੇ ਤੇ ਬਾਕੀ ਲੁੱਟ ਲਵਾਂਗੇ।
ਹਾਂਜੀ।
ਇਹ ਨਹੀਂ ਸੀ ਪਤਾ ਜਦੋਂ ਕੇਹਰ ਸਿੰਘ ਨੂੰ ਉਹਨਾਂ ਮਾਰਨਾ ਸੀ ਤੇ ਕੇਹਰ ਸਿੰਘ ਗੱਡੇ ਹੇਠਾਂ ਛੁਪ ਕੇ ਮਰਿਆ ਤਾਂ ਪਿਆ ਹੀ, ਉਹਦੇ ਕੋਲ ਬਰਛਾ ਸੀ ਕੇਹਰ ਸਿੰਘ।
ਅੱਛਾ, ਉਹ ਗੱਡੇ ਹੇਠਾਂ ਛੁਪ ਗਿਆ।
ਛੁਪ ਗਿਆ ਤੇ ਉਹਨਾਂ ਬਾਕੀਆਂ ਤੇ ਮਾਰਦੇ ਕੁੱਟਦੇ ਫਿਰਦੇ ਸਨ, ਲੁੱਟਦੇ ਰਹੇ ਤੇ ਕੁੱਟਦੇ ਵੀ ਰਹੇ ਉਹਦੇ ਡਾਕੂ।
ਠੀਕ ਹੈ। ਹਾਂਜੀ। ਹੂੰ।
ਤੇ ਉਹ ਜਿਹੜਾ ਉਹਨੇ ਆਖਿਆ ਮੈਨੂੰ ਵੀ ਇਹਨਾਂ ਮਾਰ ਤਾਂ ਦੇਣਾ ਹੋਵੇ ਨਾ ਤਾਂ ਐ ਬਰਛਾ ਮਾਰ ਤਾ ਉਹਦੇ ਢਿੱਡ ਚ ਲੰਘ ਗਿਆ ਫੌਜੇ ਦੇ, ਡਾਕੂ ਦੇ।
ਫੌਜੇ ਦੇ।
ਤੇ ਡਾਕੂ ਮਰਨ ਮਰਾਣ ਹੋ ਗਿਆ, ਉਹ ਉਹ ਭੱਜ ਗਿਆ ਕੇਹਰ ਸਿੰਘ, ਉਹ ਬਚ ਗਿਆ ਸਗੋਂ।
ਕੇਹਰ ਸਿੰਘ ਨਿਕਲ ਗਿਆ ਤੇ ਆਪ ਦੇ ਸਾਥੀਆਂ ਨੂੰ ਕਹਿੰਦਾ ਡਾਕੂ ਵੀ ਮੈਨੂੰ ਹੁਣ ਬਚਾ ਲਓ, ਲੈ ਚੱਲੋ ਬਸ।
ਹੁਣ ਬਚਾ ਲਓ, ਲੈ ਚਲੋ, ਮੇਰੀ ਤਾਂ ਬਸ ਹੋ ਗਈ, ਆ ਜਾਓ। ਫਿਰ ਉਹ ਚਲੇ ਗਏ।
ਹਾਂ।
ਫਿਰ ਪਤਾ ਨਹੀਂ ਅਗਾਂਹ ਜਾ ਕੇ ਪਾਕਿਸਤਾਨ ਲੈ ਮਰਿਆ ਜੀਂਦਾ
ਅੱਛਾ, ਉਹ ਜਿਹੜਾ ਡਾਕੂ ਸੀਗਾ ਉਹ ਉਧਰ ਦਾ ਹੈਗਾ ਸੀ, ਦਰਿਆਓ ਪਾਰ ਦਾ।
ਪਾਕਿਸਤਾਨ। ਉੱਧਰੋਂ ਹੈਗਾ ਦਸ ਬਾਰਾਂ ਮੀਲ ਤੇ ਇੱਥੋਂ ਹੈ ਸਾਰਾ ਸੱਤ ਕਿਲੋਮੀਟਰ ਹੋਰ ਦੋ ਚਾਰ ਪਰ ਨਹੀਂ ਸਿਆਣਾ ਨਹੀਂ,
ਸੱਤ ਵੀ ਨਹੀਂ ਹੈਗਾ, ਸਿੱਧਾ ਤਿੰਨ ਕਿਲੋਮੀਟਰ ਬਣਦਾ ਹੈ ਜੋਧੇ ਕੋਲੋਂ।
ਹਾਂ।
ਹਾਂ,
ਇੱਥੋਂ ਸੱਤ ਕਿਲੋਮੀਟਰ ਬਾਰਡਰ।
ਚਲੋ
ਹਾਂ,
ਅੱਛਾ, ਇਸ ਟਾਈਮ ਇਸ ਪਿੰਡ ਦੀ ਆਬਾਦੀ ਕਿੰਨੀ ਕੁ ਲੱਗਦੀ ਹੈ ਤੁਹਾਨੂੰ ਅੰਦਾਜ਼ਨ?
ਆਬਾਦੀ ਜਨਸੰਖਿਆ ਜਨਸੰਖਿਆ ਇੱਥੋਂ ਦੀ ਵੋਟ ਤਾਂ ਹੈਗੀ ਹੈ ਚੌਦਾਂ ਸੌ
ਹਾਂਜੀ। ਚੌਦਾਂ ਸੌ, ਮਤਲਬ ਚਾਰ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਦੇ
ਤੇ ਆਬਾਦੀ ਕਿੰਨੀ ਹੈ? ਹਾਂ
ਤਿੰਨ
ਲਗਭਗ ਆਬਾਦੀ ਹੈਗੀ,
ਹਾਂ,
ਕੁ ਹਜ਼ਾਰ ਕਰ ਲਓ,
ਤਿੰਨ ਕੁ ਹਜ਼ਾਰ ਦੇ ਲਗਭਗ।
ਤੇ ਤਿੰਨ ਹਜ਼ਾਰ ਪੈਂਤੀ ਸੌ ਇੱਥੇ ਹੈਗੀ।
ਤਿੰਨ ਕੁ ਹਜ਼ਾਰ ਹੀ ਬਣੀ।
ਤੇ ਸਕੂਲ ਵੀ ਹੈਗੇ ਇੱਥੇ?
ਹਾਂਜੀ, ਸਕੂਲ ਵੀ ਬਾਰ੍ਹਵੀਂ ਤੱਕ ਸਕੂਲ ਹੈ, ਇੱਕ ਬੱਚਿਆਂ ਦਾ ਸਕੂਲ ਹੈ ਪੰਜਵੀਂ ਤੱਕ ਹੈ।
ਬਾਰ੍ਹਵੀਂ ਤੱਕ ਸਕੂਲ ਹੈ। ਇੱਕ ਪੰਜਵੀਂ ਤੱਕ ਹੈ, ਇੱਕ ਬਾਰ੍ਹਵੀਂ ਤੱਕ ਸਕੂਲ ਹੈ।
ਹਾਂ,
ਪੋਸਟ ਆਫਿਸ ਹੈ, ਡਾਕਖਾਨਾ ਇੱਥੇ,
ਡਾਕਖਾਨਾ।
ਮਤਲਬ ਹਰੇਕ ਤਰ੍ਹਾਂ ਦੀ ਸੁਵਿਧਾ ਹੈਗੀ ਹੈ।
ਹਾਂਜੀ, ਇਹ ਸ਼ੁਰੂ ਤੋਂ ਹੀ।
ਹਸਪਤਾਲ ਇੱਥੇ
ਅਤੇ ਨਾਲ ਮੇਨ ਰੋਡ ਹੈ। ਇਹ ਮੇਨ ਰੋਡ ਕਿਸ ਸਾਈਡ ਤੇ ਜਾਂਦਾ ਜੀ ਇਹ? ਕਿਉਂਕਿ ਨੈਸ਼ਨਲ ਹਾਈਵੇ ਲੱਗਦੀ ਹੈ ਜਾਂ ਸਟੇਟ ਹਾਈਵੇ ਹੈ?
ਹਾਂ, ਨੈਸ਼ਨਲ ਹਾਈਵੇ, National highway.
ਅੱਛਾ, ਤੇ ਇਹ ਹਾਈਵੇ ਕਿੱਧਰ ਜਾਂਦੀ ਹੈ? ਅੱਗੇ ਕਿਹੜਾ ਸ਼ਹਿਰ ਲੱਗੂਗਾ ਇਹਨਾਂ ਨੂੰ?
ਇਹ ਸਾਰੇ ਸ਼ਹਿਰਾਂ ਨੂੰ ਲੱਗਦੀ ਹੈ, ਫਿਰੋਜ਼ਪੁਰ ਜਾਂਦੀ, ਲੁਧਿਆਣਾ, ਚੰਡੀਗੜ੍ਹ, ਅੰਮ੍ਰਿਤਸਰ, ਗੰਗਾ ਨਗਰ।
ਅੱਛਾ, ਇੱਧਰ ਗੰਗਾ ਨਗਰ ਸਾਈਡ ਗਈ, ਰਾਜਸਥਾਨ ਨੂੰ ਜੋੜਦੀ ਹੈ, ਤੇ ਇੱਧਰ ਇਹ
ਹਾਂਜੀ, ਹਾਂ, ਬੀਕਾਨੇਰ, ਅੰਮ੍ਰਿਤਸਰ, ਲੁਧਿਆਣਾ, ਚੰਡੀਗੜ੍ਹ, ਹਰ ਸ਼ਹਿਰ ਨੂੰ ਲੱਗਦੀ,
ਚੰਡੀਗੜ੍ਹ।
ਹਰ ਸ਼ਹਿਰ ਨੂੰ ਲੱਗਦੀ ਹੈ।
ਹਰ ਸ਼ਹਿਰ। ਤੇ ਤਕਰੀਬਨ ਸਾਨੂੰ ਪੌਣੇ ਦੋ ਸੌ ਕਿਲੋਮੀਟਰ ਹਰ ਸ਼ਹਿਰ, ਲੁਧਿਆਣਾ ਵੀ ਇੰਨਾ, ਜਲੰਧਰ ਵੀ ਇੰਨਾ, ਅੰਮ੍ਰਿਤਸਰ ਵੀ ਇੰਨਾ, ਬਿਆਸ ਵੀ ਇੰਨਾ, ਸੈਂਟਰ।
ਹਾਂ, ਯਾਨੀ ਤੁਸੀਂ ਸੈਂ ਸੈਂਟਰ ਦੇ ਵਿੱਚ ਬੈਠੇ ਹੋ।
ਤੇ ਇੱਕ ਇੱਕ ਸੌ ਤੇ ਪੈਂਹਠ ਕਿਲੋਮੀਟਰ ਸੂਰਤਗੜ੍ਹ ਤੇ ਤਿੰਨ ਸੌ ਕਿਲੋਮੀਟਰ ਬੀਕਾਨੇਰ।
ਅੱਛਾ, ਸੈਂਟਰ ਤੁਹਾਡਾ ਹੀ ਆ ਗਿਆ ਫਿਰ, ਹੈ ਨਾ?
ਹਾਂਜੀ, ਦਿੱਲੀ ਇੱਥੋਂ ਸਾਢੇ ਚਾਰ ਸੌ ਕਿਲੋਮੀਟਰ ਸਾਨੂੰ।
ਹਾਂ, ਅੱਜ ਵੀ
ਸਾਨੂੰ ਮੌਜਾਂ ਨੇ ਸਾਨੂੰ, ਅਸੀਂ ਖੁਸ਼ ਹਾਂ।
ਹਾਂ
ਸਾਡੇ ਪਿੰਡ 'ਚ ਕੋਈ ਪਾਰਟੀ ਬਾਜੀ, ਕੋਈ ਦੁਸ਼ਮਣੀ ਵਾਲਾ ਕੰਮ ਨਹੀਂ ਹੈਗਾ। ਸਾਰੇ ਭੈਣਾਂ ਭਰਾਵਾਂ ਤਰ੍ਹਾਂ, ਹਰ ਕੌਮ, ਜੱਟ ਸਿੱਖ, ਕੰਬੋਜ ਬਰਾਦਰੀ, ਰਾਏ ਸਿੱਖ, ਮਜ਼੍ਹਬੀ ਸਿੱਖ ਵੀ ਹੈਗੇ ਨੇ ਦੋ ਚਾਰ, ਕੋਈ ਚਮਾਰਾਂ ਦੇ ਘਰ ਨੇ।
ਆ ਵੈਸੇ ਵੀ ਨਾ ਸਰ, ਜਿੱਥੇ ਅ, ਪਿਆਰ ਮੁਹੱਬਤ ਬਣਿਆ ਹੁੰਦਾ ਨਾ, ਉਹ ਚਾਹੇ ਘਰ ਹੋਵੇ ਚਾਹੇ ਪਿੰਡ ਹੋਵੇ, ਉਹ ਤਰੱਕੀ ਕਰਦਾ ਹੀ ਕਰਦਾ।
ਹਾਂਜੀ ਹਾਂਜੀ ਹਾਂਜੀ, ਇਹ ਬਹੁਤ ਕੀਤੀ। ਸਾਡਾ ਹੁਣ ਹਸਪਤਾਲ ਤੇ ਜਿਹੜੇ ਸਕੂਲ ਨੇ, ਇਹ ਤਾਂ ਸਾਡੇ ਜੰਮਣ ਦੇ ਵੇਲੇ ਵੀ ਅਸੀਂ ਜਦੋਂ ਐਡੇ ਐਡੇ ਹੈਗੇ ਸੀ ਤੇ ਵੀ ਆਹ ਸਕੂਲ ਵੀ ਹੈਗਾ ਤੇ ਹਸਪਤਾਲ ਵੀ ਹੈਗਾ।
ਅੱਛਾ, ਉਦੋਂ ਦੇ ਹੀ ਬਣੇ ਹੋਏ ਹੈ।
ਉਦੋਂ ਦੇ
ਨਹੀਂ, ਇੱਦੇ ਅੰਤ ਬਣੇ ਨੇ, ਆਪਾਂ ਅੰਤ ਬਣਵਾਏ ਨੇ।
ਨਹੀਂ ਬਣੇ, ਪਰ ਮੇਰੇ ਮੇਰੇ ਅਸੀਂ ਤਾਂ ਛੋਟੇ ਸਾਂ ਨਾ।
ਤੁਸੀਂ ਛੋਟੇ ਸੀ ਉਸ।
ਹਾਂ,
ਅ, ਬਹੁਤ ਵਧੀਆ ਇਸ ਪਿੰਡ ਦੀ ਹਿਸਟਰੀ ਵੀ ਹੈ ਔਰ ਪਿੰਡ ਵੀ ਖੂਬਸੂਰਤ ਬਣਿਆ। ਜਿੱਥੇ ਅਸੀਂ ਖੜੇ ਆ, ਇੱਥੇ ਇੱਕ, ਦੋ, ਤਿੰਨ, ਚਾਰ, ਚਾਰ ਮਤਲਬ ਚਰਸਤਾ ਹੈ ਪੂਰਾ। ਤੇ ਅ, ਪਿੰਡ ਦੇ ਵਿੱਚ ਸਕੂਲ ਵੀ ਹੈਗਾ ਔਰ ਪਿੰਡ ਦੇ ਲੋਕ ਵੀ ਅੱਛੇ ਨੇ। ਤਾਂ ਇਸ ਤਰ੍ਹਾਂ ਦੀਆਂ ਹਿਸਟਰੀਆਂ ਜਿਹੜੀਆਂ ਹੈਗੀਆਂ ਨੇ, ਜਿਹੜਾ ਇਸ ਤਰ੍ਹਾਂ ਦਾ ਇਤਿਹਾਸ ਹੈ, ਉਹ ਤੁਹਾਨੂੰ ਅਸੀਂ ਸਮੇਂ-ਸਮੇਂ ਤੇ ਦਿਖਾਉਂਦੇ ਰਹਾਂਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।